ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News State Punjab Haryana Himachal. ਵੱਡੀ ਖਬਰ ਆ ਰਹੀ ਹੈ ਬਟਾਲਾ ਦੇ ਕਾਦੀਆਂ ਤੋਂ, ਜਿੱਥੇ ਵੱਡਾ ਬੱਸ ਹਾਦਸਾ ਹੋਇਆ ਏ। ਚਾਰ ਲੋਕਾਂ ਦੀ ਮੌਤ ਹੋ ਗਈ ਹੈ। ਬ੍ਰੇਕ ਫੇਲ ਹੋਣ ਦੇ ਕਾਰਨ ਇਹ ਵੱਡਾ ਹਾਦਸਾ ਹੋਇਆ ਏ। ਸਿੱਧੀਆਂ ਤਸਵੀਰਾਂ ਵੀ ਤੁਹਾਨੂੰ ਥੋੜੀ ਦੇਰ ਤੱਕ ਦਿਖਾਵਾਂਗੇ, ਪਰ ਬੇਹੱਦ ਵੱਡੀ ਖਬਰ ਹੈ ਬਟਾਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਬਟਾਲਾ ਕਾਦੀਆਂ ਰੋਡ ਦੇ ਉੱਤੇ ਭਿਆਨਕ ਹਾਦਸਾ ਹੋਇਆ। ਕੰਧ ਦੇ ਨਾਲ ਬੱਸ ਟਕਰਾਈ ਹੈ, ਮੋਟਰਸਾਈਕਲ ਨੂੰ ਬਚਾਉਣ ਦੌਰਾਨ ਇਹ ਹਾਦਸਾ ਹੋਇਆ। ਤਾਂ ਬੇਹੱਦ ਵੱਡਾ ਹਾਦਸਾ ਬਟਾਲਾ 'ਚ ਹੋਇਆ ਹੈ, ਜਿੱਥੇ ਬ੍ਰੇਕਾਂ ਫੇਲ ਹੋਣ ਕਾਰਨ ਇੱਕ ਵੱਡਾ ਹਾਦਸਾ ਹੋਇਆ। ਦੀਵਾਰ ਦੇ ਵਿੱਚ ਜਾ ਕੇ ਇੱਕ ਬੱਸ ਟਕਰਾ ਜਾਂਦੀ ਹੈ, ਜਿਸ ਕਰਕੇ ਚਾਰ ਲੋਕਾਂ ਦੀ ਮੌਤ ਹੋ ਗਈ ਆ। ਤਾਂ ਬੇਹੱਦ ਵੱਡਾ ਤੇ ਭਿਆਨਕ ਹਾਦਸਾ ਜੋ ਕਿ ਬਟਾਲਾ 'ਚ ਹੋਇਆ ਏ, ਬਟਾਲਾ ਕਾਦੀਆਂ ਰੋਡ ਤੇ ਹੋਇਆ ਏ। ਬੱਸ ਸੀ ਸਵਾਰੀਆਂ ਦੇ ਨਾਲ ਭਰੀ ਹੋਈ ਜਾ ਰਹੀ ਸੀ। ਇੱਕ ਮੋਟਰਸਾਈਕਲ ਨੂੰ ਬਚਾਉਣ ਕਰਕੇ ਬੱਸ ਡਰਾਈਵਰ ਨੇ ਬ੍ਰੇਕ ਲਗਾਏ, ਪਰ ਬ੍ਰੇਕ ਫੇਲ ਸੀ, ਜਿਸ ਕਾਰਨ ਇਹ ਹਾਦਸਾ ਹੋਇਆ। ਤਾਂ ਇਹ ਦਿਨ ਪੰਜਾਬ ਦੇ ਵਿੱਚ ਅਜਿਹੇ ਹਾਦਸੇ ਵਾਪਰਦੇ ਰਹਿੰਦੇ ਨੇ, ਕਦੇ ਡਰਾਈਵਰ ਦੀ ਗਲਤੀ ਕੱਢੀ ਜਾਂਦੀ ਹੈ। ਤਾਂ ਬਟਾਲਾ ਕਾਦੀਆਂ ਰੋਡ ਦੇ ਉੱਤੇ ਤਾਂ ਇਸ ਇਸ ਮਾਮਲੇ ਤੇ ਜਾਣਕਾਰੀ ਦੇਣ ਲਈ ਸਾਡੇ ਪੱਤਰਕਾਰ ਸਹਿਯੋਗੀ ਬਾਲ ਕ੍ਰਿਸ਼ਨ ਸਾਡੇ ਨਾਲ ਮੌਜੂਦ ਨੇ। ਕਿਵੇਂ ਵਾਪਰਿਆ ਬਾਲ ਕ੍ਰਿਸ਼ਨ ਇਹ ਹਾਦਸਾ? ਕਿਸ ਦੀ ਗਲਤੀ ਦੱਸੀ ਜਾ ਰਹੀ ਹੈ, ਮੋਟਰਸਾਈਕਲ ਸਵਾਰ ਦੀ ਜਾਂ ਫਿਰ ਬੱਸ ਚਾਲਕ ਦੀ?
ਐਕਚੁਅਲੀ ਸਰ, ਬੱਸ ਵਾਲਾ ਜਿਹੜਾ ਸੀ ਉਹ ਕਾਫੀ ਤੇਜ਼ ਸੀ, ਲੇਕਿਨ ਇਸ ਕੋਲੋਂ ਸੰਤੁਲਨ ਜਿਹੜਾ ਸੀ ਉਹ ਸਾਂਭਿਆ ਨਹੀਂ ਗਿਆ। ਬੱਸ ਤੇਜ਼ ਰਫ਼ਤਾਰ ਕਾਫੀ ਸੀ, ਲੇਕਿਨ ਹੁਣ ਜਿਹੜਾ ਕਿ ਬੱਸ ਪੂਰੀ ਤਰ੍ਹਾਂ ਨਾਲ ਜਿਹੜੀ ਚਕਨਾ ਚੂਰ ਹੋ ਚੁੱਕੀ ਹੈ, ਕਸ਼ਤੀਗ੍ਰਸਤ ਵਾ। ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ। ਜਿਹੜੀਆਂ ਡੈੱਡ ਹੋਏ ਨੇ ਲੋਕ, ਉਹਨਾਂ ਨੂੰ ਵਿੱਚੋਂ ਕੱਢਿਆ ਜਾ ਰਿਹਾ ਔਰ ਰਾਹਤ ਕਾਰਜ ਜਿਹੜਾ ਉੱਥੇ ਮੌਕੇ ਤੇ ਚੱਲ ਰਿਹਾ ਸਰ।
ਜਿਨ੍ਹਾਂ ਦੀ ਮੌਤ ਹੋਈ ਹੈ ਉਹਨਾਂ ਦੀ ਕੋਈ ਪਹਿਚਾਣ ਹੋ ਹੋ ਚੁੱਕੀ ਹੈ ਬਾਲ ਕ੍ਰਿਸ਼ਨ ਜੀ?
ਨਹੀਂ ਸਰ, ਅਜੇ ਨਹੀਂ। ਅਜੇ ਪੁਲਿਸ ਜਿਹੜੀ ਆਪਣੀ ਪੂਰੀ ਵੈਰੀਫਾਈ ਕਰ ਰਹੀ ਹੈ ਜੀ ਔਰ ਜਿਹੜੀ ਟੀਮਾਂ ਉਹ ਸਾਰੀਆਂ ਲੱਗੀਆਂ ਹੋਈਆਂ ਨੇ। ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀ ਜਿਹੜੇ ਐਸਡੀਐਮ ਮੈਡਮ ਨੇ, ਉਹ ਵੀ ਮੌਕੇ ਤੇ ਜਿਹੜੇ ਇੱਥੇ ਪਹੁੰਚ ਚੁੱਕੇ ਨੇ ਔਰ ਇਹ ਜਿਹੜੀ ਪੂਰੀ ਕਾਰਵਾਈ ਹੈ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਕਸੂਰ ਵੀ ਜਿਹੜਾ ਦੇਖਿਆ ਜਾ ਰਿਹਾ ਵੀ ਕਿਸ ਦਾ ਹੈਗਾ, ਉਹ ਜਿਹੜੇ ਦੋਵੇਂ ਦੇਖੇ ਜਾ ਰਹੇ ਸਰ ਜੀ।
ਚਾਰ ਲੋਕਾਂ ਦੀ ਮੌਤ ਦੇ ਇਲਾਵਾ ਕਿਹਦੇ ਕਿਹਦੇ ਸੱਟ ਲੱਗੀ ਹੈ, ਕਿੰਨੇ ਕੁ ਲੋਕ ਜ਼ਖਮੀ ਹੋਏ ਨੇ ਇਸ ਹਾਦਸੇ ਦੇ ਵਿੱਚ?
ਹਸਪੀਟਲ ਸਰ, ਐਂਬੂਲੈਂਸਾਂ ਪ੍ਰਾਈਵੇਟ ਔਰ ਸਰਕਾਰੀ ਐਂਬੂਲੈਂਸਾਂ ਜਿਹੜੀਆਂ ਦੋਨੋਂ ਇੱਥੇ ਪਹੁੰਚੀਆਂ ਔਰ ਜਿਹੜੇ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਹਸਪੀਟਲ ਦੇ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ। ਫਿਲਹਾਲ ਜਿਹੜਾ ਕਿ ਉਹ ਜਿਹੜਾ ਰਾਹਤ ਕਾਰਜ ਜਿਹੜਾ ਤੇਜ਼ੀ ਨਾਲ ਇੱਥੇ ਚੱਲ ਰਿਹਾ ਤੇ ਅਪਡੇਟ ਲਗਾਤਾਰ ਤੁਹਾਨੂੰ ਦੁਬਾਰਾ ਵੀ ਦਿੰਦੇ ਆ ਜੀ।
ਸਾਡੇ ਦਰਸ਼ਕਾਂ ਨੂੰ ਥੋੜਾ ਐਕਸਪਲੇਨ ਕਰੋ ਕਿ ਇਹ ਜਿਹੜੀ ਰੋਡ ਹੈ ਸਿੰਗਲ ਲੇਨ ਸੀ ਜਾਂ ਡਬਲ ਲੇਨ ਸੀ, ਕਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ?
ਸਿੰਗਲ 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 ਰੋਡ ਹੈਗੀ ਜੀ ਕਾਦੀਆਂ ਕਾਦੀਆਂ ਰੋਡ ਬਿਲਕੁਲ ਸਿੰਗਲ ਰੋਡ ਹੈ ਜੀ ਔਰ ਇਸ ਰੋਡ ਤੇ ਜਿਹੜੀ ਇਹ ਜ਼ਿਆਦਾ ਟ੍ਰੈਫਿਕ ਵੀ ਨਹੀਂ ਕਹਿ ਸਕਦੇ ਕਿ ਬਹੁਤ ਜ਼ਿਆਦਾ ਟ੍ਰੈਫਿਕ ਹੈ, ਲੇਕਿਨ ਇਹ ਹਾਦਸਾ ਜਿਹੜਾ ਵਾ, ਜਿਹੜੇ ਮੌਕੇ ਤੇ ਲੋਕ ਮੌਜੂਦ ਸੀ ਉਹਨਾਂ ਦਾ ਕਹਿਣਾ ਹੈ ਕਿ ਬੱਸ ਚਾਲਕ ਬਹੁਤ ਤੇਜ਼ ਸੀ। ਜਿਹੜਾ ਬੱਸ ਚਾਲਕ ਹੈ ਉਹਦੀ ਜਿਹੜੀ ਉਹ ਟੱਕਰ ਮੋਟਰਸਾਈਕਲ ਨਾਲ ਹੋਈ ਹੈ, ਲੇਕਿਨ ਜਿਹਦੇ ਨਾਲ ਹੀ ਇਹ ਬੱਸ ਪੂਰੀ ਸਫੈਦੇ ਦੇ ਨਾਲ ਟਕਰਾ ਗਈ ਔਰ ਮੌਕੇ ਤੇ ਜਿਹੜਾ ਇਹ ਹਾਦਸਾ ਵਾਪਰ ਗਿਆ।
ਤਾਂ ਬੱਸ ਚਾਲਕ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ ਜਾਂ ਹਲੇ ਫਰਾਰ ਹੈ ਬੱਸ ਚਾਲਕ?
ਬੱਸ ਚਾਲਕ ਮੌਕੇ ਤੋਂ ਫਰਾਰ ਹੈ ਜੀ।
ਠੀਕ ਆ, ਬਹੁਤ ਬਹੁਤ ਧੰਨਵਾਦ ਬਾਲ ਕ੍ਰਿਸ਼ਨ। ਬੱਸ ਹਾਦਸੇ ਦੇ ਵਿੱਚ ਤਾਂ ਬਾਲ ਕ੍ਰਿਸ਼ਨ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ। ਬਟਾਲਾ ਕਾਦੀਆਂ ਰੋਡ ਦੇ ਉੱਤੇ ਭਿਆਨਕ ਇਹ ਹਾਦਸਾ ਵਾਪਰਿਆ, ਕਾਫੀ ਵੱਡਾ ਹਾਦਸਾ ਵਾਪਰਿਆ।